ਡਿਪਟੀ ਕਮਿਸ਼ਨਰ ਅੰਮ੍ਰਿਤਸਰ ਸ਼੍ਰੀਮਤੀ ਸਾਕਸ਼ੀ ਸਾਹਨੀ ਨੇ ਰਾਵੀ ਦਰਿਆ ਨਾਲ ਲੱਗਦੇ ਅਜਨਾਲਾ ਇਲਾਕੇ ਦਾ ਦੌਰਾ ਕੀਤਾ ਅਤੇ ਦੱਸਿਆ ਕਿ ਫਿਲਹਾਲ ਹੜ੍ਹਾਂ ਦਾ ਕੋਈ ਵੀ ਖਤਰਾ ਨਹੀਂ ਹੈ, ਪਰ ਫਿਰ ਵੀ ਦਰਿਆ ਵਿੱਚ ਵਧੇ ਪਾਣੀ ਕਾਰਨ ਸਾਡੀਆਂ ਟੀਮਾਂ ਅਲਰਟ ਹਨ ਅਤੇ ਉਹਨਾਂ ਥਾਵਾਂ ਉੱਤੇ ਤੁਸੀਂ ਨੂੰ ਮਜ਼ਬੂਤ ਕੀਤਾ ਜਾ ਰਿਹਾ ਹੈ ਜਿੱਥੇ ਤੁਸੀਂ ਬੰਨ੍ਹ ਕਮਜ਼ੋਰ ਮਹਿਸੂਸ ਹੋ ਰਿਹਾ ਹੈ।
ਮਾਸਾ ਕੁ ਬਚੇ। ਹੁਣ ਤੇ ਮੈਡਮ ਇਹੋ ਹੀ ਆ ਵੀ ਜਿੱਥੋਂ ਟੁੱਟ ਰਿਹਾ ਉੱਥੇ ਜੇ ਸੈਣ ਦੇ ਥੋੜ੍ਹੇ ਬਹੁਤ 100, 200, 1000 ਲਾ ਕੇ।
ਅੱਜ ਅਸੀਂ ਬੇਸਿਕਲੀ ਵਿਜ਼ਿਟ ਤਾਂ ਕੀਤਾ ਹੈਗਾ ਜੀ, ਕਿਉਂਕਿ ਉੱਜ ਜਿਹੜੀ ਰਿਵਰ ਹੈ ਉਹਦੇ ਵਿੱਚ ਕੁਝ ਡਿਸਚਾਰਜ ਕੱਲ੍ਹ ਤੇ ਅੱਜ ਛੱਡਿਆ ਗਿਆ ਸੀਗਾ ਅਰਲੀ ਮਾਰਨਿੰਗ। ਸੋ ਉਹਦਾ ਜਿਹੜਾ ਇੰਪੈਕਟ ਹੈ, ਜਿਹੜਾ ਇਫੈਕਟ ਹੈ, ਉਹ ਕੁਝ ਪਿੰਡਾਂ ਦੇ ਵਿੱਚ, ਜਿਹੜੇ ਅਜਨਾਲਾ ਤੇ ਰਮਦਾਸ ਬਲਾਕ ਦੇ ਹੈਗੇ, ਕੁਝ ਪਿੰਡਾਂ ਦੇ ਵਿੱਚ ਹੁਣ ਦੇਖਣ ਨੂੰ ਨਜ਼ਰ ਆ ਰਿਹਾ ਹੈ। ਜਿਹੜੀ ਚੰਗੀ ਗੱਲ ਇਹ ਹੈ ਕਿ ਹੁਣ ਉੱਜ ਰਿਵਰ ਦੇ ਵਿੱਚ ਜਿਹੜਾ ਡਿਸਚਾਰਜ ਹੈ ਉਹ ਘਟ ਗਿਆ ਹੈਗਾ। ਸੋ ਜਿਹੜਾ ਇਹ ਇਫੈਕਟ ਰਹਿਣਾ ਹੈ, ਇਹ ਲਗਭਗ ਆਪਾਂ ਨੂੰ 2 ਦਿਨ ਅਲਰਟ ਤੇ ਰਹਿਣਾ ਹੈ। ਸੋ ਆਲਰੇਡੀ ਤੁਸੀਂ ਦੇਖ ਹੀ ਰਹੇ ਹੋ ਕਿ ਜਿਹੜਾ ਦਰਿਆ ਦਾ ਪੱਧਰ ਉਹ ਥੋੜ੍ਹਾ ਉੱਚਾ ਹੋ ਚੁੱਕਿਆ ਹੈ। ਸੋ ਕੁਝ ਪਿੰਡ ਅਸੀਂ ਆਇਡੈਂਟੀਫਾਈ ਕੀਤੇ ਸੀਗੇ ਜਿੱਥੇ ਅਸੀਂ ਅਲਰਟ ਤੇ ਰਹਾਂਗੇ। ਐਜ਼ ਸੱਚ ਕੋਈ ਖਦਸ਼ੇ ਵਾਲੀ ਗੱਲ ਨਹੀਂ ਹੈਗੀ, ਬਟ ਅਲਰਟ ਰਹਿਣਾ ਬਹੁਤ ਜ਼ਰੂਰੀ ਹੈਗਾ। ਉਹਦੇ ਲਈ ਅਸੀਂ ਆਪਣੀ ਜਿਹੜੀ ਟੀਮ ਹੈਗੀ ਹੈ ਉਹ ਕੱਲ੍ਹ ਰਾਤ ਤੋਂ ਹੀ ਇੱਥੇ ਡਿਪਲੋਏ ਕੀਤੀ ਹੋਈ ਸੀਗੀ ਤੇ ਜਿਹੜੇ ਕੋਈ ਕੁਝ ਥਾਵਾਂ ਤੇ ਸਾਨੂੰ ਲੱਗ ਰਿਹਾ ਕਿ ਵੀਕ ਹੋ ਗਈ ਐਮਬੈਂਕਮੈਂਟ ਦਰਿਆ ਦੀ, ਉੱਥੇ ਅਸੀਂ ਸਟਰੈਂਥਨਿੰਗ ਲਈ ਬੈਗਸ ਦਾ ਕੰਮ ਸ਼ੁਰੂ ਕਰਾਉਣ ਲੱਗੇ ਹੈਗੇ ਹੈ। ਤੇ ਕੁਝ ਏਰੀਆਜ਼ ਦੇ ਵਿੱਚ ਜਿੱਥੇ ਸਾਨੂੰ ਲੱਗਿਆ, ਜਿੱਦਾਂ ਅਸੀਂ ਹੁਣ ਘੋਨੇਵਾਲ ਵਿਜ਼ਿਟ ਕਰਕੇ ਆਏ ਹਾਂ, ਕੁਝ ਥਾਵਾਂ ਦੇ ਵਿੱਚ ਕੁਝ ਘਰ ਹੈਗੇ ਹੈ ਜਿੱਥੇ ਸਾਨੂੰ ਲੱਗਿਆ ਕਿ ਅਸੀਂ ਉਹਨਾਂ ਨੂੰ ਅਲਰਟ ਕਰਕੇ ਜੇ ਲੋੜ ਪਈ ਤਾਂ ਉਹਨਾਂ ਨੂੰ ਕਿੱਥੇ ਆਪਾਂ ਨੇ ਇਵੈਕੂਏਟ ਕਰਨਾ ਹੈਗਾ ਉਹ ਅਸੀਂ ਦੱਸ ਕੇ ਆਏ ਹੈਗੇ, ਸਮਝਾ ਕੇ ਆਏ ਹੈਗੇ। ਉੱਥੇ ਵੀ ਸਾਡੀਆਂ ਟੀਮਸ ਜਿਹੜੀਆਂ ਨੇ ਅੱਜ ਰਾਤ ਵੀ ਰਹਿਣਗੀਆਂ। ਸੋ 2 ਦਿਨ ਦੀ ਅਲਰਟ ਹੈਗੀ ਹੈ ਕਿਉਂਕਿ ਹੁਣ ਉੱਜ ਦਾ ਲੈਵਲ ਜਿਹੜਾ ਉਹ ਡਿਕਰੀਜ਼ ਕਰ ਰਿਹਾ। ਸੋ ਜਿਹੜਾ ਡਿਕਰੀਜ਼ਿੰਗ ਇਫੈਕਟ ਉਹ ਸਾਨੂੰ ਕੱਲ੍ਹ ਦਿਸੇਗਾ, ਅੱਜ ਸਾਨੂੰ ਇਨਕਰੀਜ਼ਿੰਗ ਇਫੈਕਟ ਇੱਕ ਵਾਰੀ ਦਿਖੇਗਾ। ਸੋ ਬਟ ਐਜ਼ ਸੱਚ ਕੋਈ ਜੋ ਵੀ ਅਸੀਂ ਅੱਜ ਕਦਮ ਲੈ ਰਹੇ ਹਾਂ, ਅਸੀਂ ਐਜ਼ ਐਨ ਅਬੰਡੈਂਟ ਕੌਸ਼ਨ ਲੈ ਰਹੇ ਹਾਂ। ਕੋਈ ਐਜ਼ ਸੱਚ ਘਬਰਾਉਣ ਵਾਲੀ ਜਾਂ ਪੈਨਿਕ ਵਾਲੀ ਗੱਲ ਨਹੀਂ ਹੈਗੀ ਹੈ। ਐਜ਼ ਆਫ now ਜਿਹੜਾ ਲਾਸਟ ਰੀਡਿੰਗ ਉੱਜ ਬਰਾਜ ਦੀ ਸੀਗੀ 4 ਵਜੇ, ਉਹ 1.4 ਲੱਖ ਕਿਊਸੈਕ ਸੀਗੀ। ਸੋ ਐਜ਼ ਆਫ now ਇਹ ਡੇਂਜਰ ਲੈਵਲ ਤੇ ਨਹੀਂ ਚੱਲ ਰਹੀ, ਲੇਕਿਨ ਜਿਹੜਾ ਰਾਵੀ ਦਰਿਆ ਹੈਗਾ, ਕਿਉਂਕਿ ਇੱਕ ਵਾਰੀ ਉਹਨੇ ਇਨਕਰੀਜ਼ ਹੋਣਾ ਹੈ ਤਾਂ ਹੋ ਸਕਦਾ ਹੈ ਉਹ ਤੁਸੀਂ ਨੂੰ ਟੱਚ ਕਰ ਜੇ, ਓਵਰ ਟੌਪਲ ਜੇ ਹੁੰਦਾ ਹੈ, ਉਹਦੇ ਲਈ ਅਸੀਂ ਇਹ ਕਦਮ ਚੱਕ ਰਹੇ ਹੈਗੇ ਹੈ। ਵੈਸੇ ਸਾਨੂੰ ਇਹ ਉਮੀਦ ਹੈ ਕਿ ਇਹ ਪਾਣੀ ਜਿਹੜਾ ਹੈਗਾ ਲਗਭਗ ਨਿਕਲ ਜਾਏਗਾ, ਬਟ ਫਿਰ ਵੀ ਆਪਾਂ ਕਿਉਂਕਿ ਕੋਈ ਵੀ ਕਿਸੇ ਦੀ ਜਾਨ ਮਾਲ ਨੂੰ ਨੁਕਸਾਨ ਨਾ ਹੋਵੇ ਤਾਂ ਅਸੀਂ ਇਹ ਕਦਮ ਚੱਕ ਰਹੇ ਹੈਗੇ ਕਿ 2 ਦਿਨ ਅਸੀਂ ਅਲਰਟ ਤੇ ਰਹਾਂਗੇ।